ਆਥਣੇ ਨੂੰ ਸ਼ਹਿਰ ਗੱਡੀ ਨੂੰ ਪਵਾਏ ਨੀ।
ਚੌੜੇ ਚੌੜੇ। इनोवा इनोवा आपकी चली जाएगी, कोई दिक्कत नहीं, हमारी भी चली जाएगी।
ਆਪਾਂ ਆਏ ਸੀ ਲੇਕ ਦੇਖਣ, ਕਿਉਂਕਿ ਜੋ ਸਾਨੂੰ ਦੱਸਿਆ ਗਿਆ ਸੀ ਨਾ ਵੀ ਲੇਕ ਇੱਥੇ। ਯਾਰ ਦਿਖਾ ਦਾ ਪਿੰਡ ਵਾਲਾ ਛੱਪੜ ਹੀ। ਇਹ ਬਣਦੀ ਹੈ ਜੀ ਇਹਦੀ ਦਾਰੂ ਦੇਸੀ। ਇਹ ਕਹਿੰਦੇ ਇੱਥੇ ਅਲਾਊਡ ਹੈ, ਇਹਦਾ ਕੋਈ ਆਬਜੈਕਸ਼ਨ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਰਾਤੀ ਆ ਗਏ ਸੀ ਨਾਰਕੰਡਾ, ਤੇ ਨਾਰਕੰਡੇ ਦਾ ਸਵੇਰ ਦਾ ਵਿਊ ਕੁਝ ਇਦਾਂ ਦਾ ਜੀ। ਫਿਲਹਾਲ ਸ਼ਾਂਤ ਏਰੀਆ ਜੀ, ਕਾਫੀ ਉਚਾਈ ਤੇ, ਬਾਕੀ ਆਨੰਦ ਆ ਰਿਹਾ ਸਵੇਰ ਦਾ ਇੱਥੇ ਦੇਖਣ ਦਾ ਮਾਹੌਲ। ਫਿਲਹਾਲ ਚੱਲਦੇ ਹਾਂ ਜੀ ਆਪਣੇ ਰੂਮ ਦੇ ਵਿੱਚ, ਤੇ ਬਾਕੀ ਦੇਖਦੇ ਹਾਂ। ਇਹ ਹਾਲਾਤ ਰੂਮ ਦੇ ਜੀ ਰਾਤ ਦੇ। ਬੰਦੇ ਹਲੇ ਸੁੱਤੇ ਪਏ ਨੇ। ਪਹਿਲਾਂ ਦਰਵਾਜ਼ਾ ਲਾ ਦਈਏ, ਕਿਉਂਕਿ ਬਾਂਦਰ ਵੀ ਆ ਸਕਦੇ ਨੇ ਜੀ। ਬਾਹਰ ਆ ਗਏ ਜੀ ਆਪਣੀ ਗੱਡੀ ਦੇ ਕੋਲ। ਗੱਡੀ ਨੂੰ ਕਰੀਏ ਗਰਮ ਤੇ ਸਮਾਨ ਕਰੀਏ ਸੈੱਟ, ਕਿਉਂਕਿ ਫਿਰ ਆਪਾਂ ਚੱਲਣਾ ਵੀ ਹੈ। ਤੇ ਬਾਈ ਇਹ ਹੁਣ ਸ਼ਾਂਤ ਹੋਇਆ ਪਹਾੜੀ ਕਾਗਾ। ਇਹਨੇ ਕਦ ਦੀ ਬਾਈ ਕਾਂ ਕਾਂ ਲਾਈ ਹੋਈ ਸੀ, ਵੀਡੀਓ ਵੀ ਨਹੀਂ ਬਣਾਉਣ ਦੇ ਰਿਹਾ ਸੀ। लेकिन काजा का, मतलब काजा से ऊपर बर्फ हो गिरी है कल भी, है ना? लेकिन वो रास्ता ओपन हो जाता है साथ ही साथ।
इनोवा इनोवा आपकी चली जाएगी, कोई दिक्कत नहीं, हमारी भी चली जाएगी फिर तो।
रास्ता गैल गैल साफ हो जा।
रास्ता सुबह दोपहर में साफ कर देते हैं।
जल्दी करिए।
वो कर देगा।
और यार ਸਾਹਮਣੇ ਹੀ ਆਪਣਾ, ਇੱਕ ਮਿੰਟ।
सांप लहरा रहा है ऊपर।
ਇਦਾਂ ਦੇ ਬਾਂਦਰ ਇੱਥੇ ਆਉਂਦੇ ਹੀ ਰਹਿੰਦੇ ਨੇ। ਪਰ ਇੱਕ ਹੈ ਪ੍ਰਿੰਸ ਯਾਰ, ਕਮਰੇ 'ਚ ਕਿਸੇ ਵੀ ਉਹ ਨਹੀਂ ਹੈ ਨਾ ਪੱਖਾ। ਜੇ ਪੱਖਾ ਹੁੰਦਾ।
ਪੱਖਾ ਹੁੰਦਾ ਹੋਰ ਸਵਾਦ ਆਉਂਦਾ। ਪਰ ਨੀਂਦ ਨੀਂਦ ਬਹੁਤ ਵਧੀਆ ਆਈ ਹੈ, ਬਹੁਤ ਵਧੀਆ।
ਕਿਉਂ ਕਾਫੀ ਦੇਰ ਬਾਅਦ ਮਿਲੀ ਆ ਨਾ ਠੰਡਕ ਹਾਂ ਵੀਰ ਜੱਸੀ।
ਮੈਂ ਕਿਹਾ ਪਤਾ ਇੱਕ ਸਿਰਫ ਸਰਾਣੇ ਸਰਾਣੇ ਕੀ ਦਿੱਕਤ ਰਹੀ ਹੈ, ਮੋਢੇ ਬਹੁਤ ਲੈਣੇ ਕੀ ਆਦਤ ਨਹੀਂ ਹੈ।
ਫਿਰ ਤਾਂ ਬਈ ਸਰਾਣੇ ਆਪਣੇ ਨਾਲ ਲੈ ਕੇ ਆਇਆ ਕਰੋ ਜੇ ਇੱਧਰ ਨੂੰ ਆਣਾ। ਬਾਕੀ ਤੁਸੀਂ ਵੀ ਚੈੱਕ ਕਰ ਲਓ ਜੀ ਇੱਕ ਵਾਰੀ ਨਾਰਕੰਡਾ ਦੇ। ਹਾਂ ਹਾਂ, ਕਰ ਦੋ ਕਰ ਦੋ। ਤੇ ਹੁਣ ਕਰਦੇ ਆ ਜੀ ਸਮਾਨ ਜਿਹੜਾ ਆਪਣਾ ਕੱਪੜੇ ਕੁੱਪੜੇ ਲੀੜੇ ਨੇ ਪਾਉਣ ਵਾਲੇ, ਉਹ ਕੱਢਦੇ ਆ ਤੇ ਪਾਉਂਦੇ ਆ ਇੱਥੋਂ ਚਾਲੇ।
ਵਾਂਗੂ ਹੁਣ ਜੱਟੀਏ ਨੂੰ ਖੜਾ ਰੱਖਣਾ ਨੀ ਜੱਗ ਤੋਂ ਲੁਕਾ ਕੇ। ਹੁੰਦੇ ਪਿੰਡ ਆਥਣੇ ਨੂੰ ਸ਼ਹਿਰ ਗੱਡੀ ਨੂੰ ਪਵਾਏ ਨੀ।
ਚੌੜੇ ਚੌੜੇ ਟਾਇਰ।
ਪੱਟਦੇ ਆ ਸ਼ਾਮੀ ਬੋਤਲਾਂ ਤੱਕ ਯਾਰੀ ਉੱਤੇ ਚੱਲੇ ਆ ਨੀ।
ਚੱਲ ਹੁਣ ਚਿਟਕੁਲ ਵੱਲ ਨੂੰ।
ਰਾਤੀ ਆਪਾਂ ਆਏ ਸੀ ਇੱਧਰੋਂ ਜੀ, ਇਹ ਰਸਤਾ ਆਂਦਾ ਸ਼ਿਮਲੇ ਤੋਂ ਤੇ ਦੂਜੀ ਸਾਈਡ ਇਹ ਰਸਤਾ ਜਾਊਗਾ ਜੀ ਹੁਣ ਚਿਟਕੁਲ ਵੱਲ ਨੂੰ, ਕਾਜਾ ਵੱਲ ਨੂੰ, ਸਪੀਤੀ ਵੈਲੀ। ਇਹ ਸਾਈਡ ਲੱਗਦਾ ਜੀ ਬੱਸ ਸਟੈਂਡ ਹੈ ਜੀ। ਤੇ ਫਿਲਹਾਲ ਹਲੇ ਬ੍ਰੇਕਫਾਸਟ ਤਾਂ ਨਹੀਂ ਕਰਿਆ, ਰਸਤੇ 'ਚ ਦੇਖਦੇ ਆ ਜਾਂ ਕਿਤੇ ਵੀ ਮਿਲ ਗਿਆ ਨਾ ਚੰਗਾ ਖਾਣ ਨੂੰ, ਕਿਉਂਕਿ ਇੱਥੇ ਹੋਟਲ 'ਚ ਸਾਨੂੰ ਵਧੀਆ ਨਹੀਂ ਲੱਗਿਆ। ਗੱਡੀ ਚਲਾਈਏ। ਰਸਤੇ 'ਚ ਪੈ ਗਿਆ ਜੀ ਰੁਕਣਾ, ਕਿਉਂਕਿ ਲੱਗੀ ਸੀ ਭੁੱਖ ਤੇ ਗੱਡੀ ਲਿਆਏ ਅੱਗੇ ਤੇ ਆਪਾਂ ਅਜੀਬ ਫਲ ਲਿਆ, ਲੁੱਚਾ ਫਲ।
ਲੁੱਚਾ।
ਤੇ ਫਿਲਹਾਲ ਆਪਾਂ ਕਰਾਂਗੇ ਵਾਪਸੀ ਇੱਥੋਂ, ਕਿਉਂਕਿ ਥੋੜਾ ਜਿਹਾ ਅੱਗੇ ਆ ਗਏ।
ਮੈਂ ਕਹਿੰਦਾ ਮੈਂ ਤੋੜ ਜਾ ਰਿਹਾ। ਉਹ ਇੰਨਾ ਕੁ ਤਾਂ ਜੇ ਨਾ ਕਰਿਆ ਮੈਨੂੰ ਕਹੂਗਾ।
ਤੇ ਥੋੜੀ ਥੋੜੀ ਅੱਗੇ ਅੱਗੇ ਇਦਾਂ ਦੀ ਦੁਕਾਨਾਂ ਮਿਲ ਜਾਂਦੀਆਂ ਰਸਤੇ 'ਚ, ਬਾਕੀ ਢਾਬੇ ਵਗੈਰਾ ਘੱਟ ਨੇ ਬਾਈ। ਹਾਂਜੀ ਪ੍ਰਿੰਸ ਸ਼ਰਮਾ, ਮੁੜੀਏ ਪਿੱਛੇ ਫਿਰ।
ਯਾਰ ਆਈਟਮ ਤਾਂ ਵਧੀਆ ਦੀ ਹੈ।
ਚਲੋ ਫਿਰ
ਆਈਟਮ ਤਾਂ ਜਿਹੜੀ ਆਪਾਂ ਨੇ ਦੂਜੀ ਖਾਈ ਹੋਈ ਵਧੀਆ ਦੀ ਹੈ ਨਾ।
ਚੱਲਦੇ ਆ ਜੀ। ਇਹ ਸਿੱਧਾ ਰਸਤਾ ਗਿਆ ਜਿਹੜਾ ਥੱਲੇ ਨੂੰ ਨਾਰਕੰਡੇ ਤੋਂ ਆਉਂਦਾ ਹੈ ਨਾ। ਇੱਕ ਵਾਰੀ ਵਿਊ ਚੈੱਕ ਕਰ ਲਓ ਤੁਸੀਂ ਇੱਥੇ, ਇਹ ਲੰਬੇ ਲੰਬੇ ਦਰਖਤ ਨੇ ਤੇ ਉੱਪਰੋਂ ਆ ਰਿਹਾ ਰਸਤਾ ਨਾਰਕੰਡੇ ਤੋਂ ਸ਼ਿਮਲਾ ਵੱਲ ਤੋਂ। ਨਾਰਕੰਡਾ ਤੇ ਇੱਧਰ ਨੂੰ ਰਾਮਪੁਰ ਨੂੰ ਜਾਂਦਾ ਜੀ, ਤੇ ਜਿਹੜਾ ਪਿੱਛੇ ਨੂੰ ਰਸਤਾ ਲਾ ਲਓ ਇਹ ਨਾਰਕੰਡੇ ਵਾਲਾ ਹਨਾ। ਤੇ ਆਪਾਂ ਵਾਪਸੀ ਕਰਨੀ ਪੈਣੀ ਕਿ ਜਿਹੜੀ ਲੇਕ ਘੁੰਮਣਾ ਸੀ ਉਹ ਆਪਾਂ ਥੋੜਾ ਜਿਹਾ ਪੰਜ ਤੋਂ ਚਾਰ ਕਿਲੋਮੀਟਰ ਅੱਗੇ ਆ ਗਏ ਆ। ਚਲੋ ਫਿਲਹਾਲ ਚੱਲਦੇ ਆ ਜੀ ਵਾਪਸੀ ਤੇ, ਤੇ ਲੈਂਦੇ ਆ ਨਜ਼ਾਰੇ ਲੁੱਚਾ ਫਲ ਦੇ।
ਦੋ ਚਾਰ ਫੋਟੋਆਂ ਜਾਂ ਬ్రో।
ਕਰਾ ਚਾਓ ਯਾਰ, ਫੋਟੋਆਂ ਜ਼ਰੂਰੀ ਹੈ।
ਖੜ ਬਾਈ, ਥੋੜੇ ਹੰਬਲਾ ਰਕਾਨੇ ਮੈਂ ਗੋਰੀ ਵੀ ਕਰਵਾ ਦੀ।
ਤੇ ਨਾਲ ਚੱਲਦੇ ਆ ਜੀ ਹੁਣ ਤਾਂ।
ਇੱਕ ਭੇਜ ਤੇ
ਚਲੋ ਬਾਈ, ਲਿਓ ਫਲ ਦੇ ਨਜ਼ਾਰੇ ਤੇ ਪਹੁੰਚੋ ਲੇਕ ਕੋਲ। ਵਾਪਸ ਆਣਾ ਪਿਆ ਜੀ ਨਾਰਕੰਡਾ, ਇਹ ਤੋਂ ਚਾਰ ਪੰਜ ਕਿਲੋਮੀਟਰ ਆਪਾਂ ਅੱਗੇ ਤੁਹਾਨੂੰ ਦੱਸਿਆ ਸੀ, ਅੱਗੇ ਨਿਕਲ ਗਏ ਸੀ ਨਾ। ਤੇ ਆਪਾਂ ਜਾਣਾ ਲੇਕ। ਲੇਕ ਦਾ ਜਿਹੜਾ ਰਸਤਾ ਤੁਹਾਨੂੰ ਹੁਣ ਦਿਖਾਵਾਂਗੇ ਵੀ ਕਿਹੜੇ ਵੱਲ ਤੋਂ ਜਾਂਦਾ ਹੈ। ਤੇ ਆ ਸਾਹਮਣੇ ਆ ਗਈ ਗੱਡੀ ਤੇ ਰੋਟੀ ਲੱਗਿਆ ਜੀ ਖਾਣ ਆਪਾਂ ਇਸ ਹੋਟਲ ਦੇ ਵਿੱਚ,
ਭਾਈ ਯਾਦ ਕਰਿਆ ਤਾਂ ਨਾ ਫੋਨ ਕਰਦਾ ਕਿਹੜਾ ਫਿਰ ਕਰ।
ਕਿਉਂਕਿ ਪਹਿਲਾਂ ਪੇਟ ਪੂਜਾ ਕਰਨੀ ਪੈਣੀ ਹੈ ਨਾ, ਉਸ ਤੋਂ ਬਾਅਦ ਹੀ ਹੋਊਗਾ ਕੁਝ।
ਮੈਸੇਜ ਵੀ ਆ ਰਿਹਾ ਮੈਸੇਜ।
ਐਂ ਘੁੰਮ ਹੋਊਗਾ ਬਸ ਬਾਈ। ਆ ਪੈ ਗਏ ਜੀ ਹਾਂ।
ਉਹ ਹਰਸ਼ ਕਿੱਥੇ ਲੜ ਪਿਆ ਓ?
ਰੋਟੀ ਖਾ ਕੇ ਤੇ ਚੱਲਦੇ ਆ ਸਿੱਧਾ ਲੇਕ ਤੇ, ਤੇ ਫਿਰ ਜਾਵਾਂਗੇ ਨਾਰ ਆਪਣਾ ਰਾਮਪੁਰ ਵੱਲ ਨੂੰ, ਤੇ ਤੁਹਾਨੂੰ ਦਿਖਾ ਦਾਂਗੇ ਰਸਤਾ ਵੀ ਨਾਰਕੰਡੇ ਤੋਂ ਕਿਹੜਾ ਹੈ ਰਸਤਾ ਜਿਹੜਾ ਲੇਕ ਵੱਲ ਨੂੰ ਜਾਂਦਾ ਜੀ। ਫਿਲਹਾਲ ਅੰਦਰ ਦਾ ਹੋਟਲ ਦਾ ਵੀ ਇਦਾਂ ਦਾ ਜੀ। ਬਾਕੀ
ਇਹ ਲੋਕ ਜੀ ਗਲਤ ਜਾਂਦੇ ਨੇ, ਫਿਰ ਵਾਪਸ ਆਉਂਦੇ ਨੇ।
ਬਾਕੀ ਚੈੱਕ ਕਰਕੇ ਦੱਸਾਂਗੇ ਜੀ ਖਾਣਾ ਪੀਣਾ ਕਿੱਦਾਂ ਬੰਦੇ ਦਾ।
ਬਿਲਕੁਲ ਜੀ ਬਿਲਕੁਲ। ਨਾ ਨਾ ਘਰਾਂ ਦੇ ਫੋਨ ਆ ਗਿਆ ਉਸ ਨੂੰ ਆਪਣਾ ਇਹ ਵਾਲੀ ਬੋਲ।
ਇਹ ਨਹੀਂ ਬਾਈ ਘੁੰਮਣਾ ਤਾਂ ਫੋਨੇ ਚਲਾਉਣਾ ਹੀ ਨਹੀਂ ਸਾਰੇ। ਸਵੇਰ ਦਾ ਬ੍ਰੇਕਫਾਸਟ ਕਰ ਲਿਆ ਜੀ ਆਪਾਂ, ਟਾਈਮ ਹੋਇਆ ਸਾਢੇ ਦਸ ਦਾ, ਲੱਗਿਆ ਗੱਡੀ ਮੋੜਨ ਨੂੰ। ਤੇ ਤੁਹਾਨੂੰ ਵੀ ਦੱਸਦੇ ਆ ਰਸਤਾ ਜਿਹੜਾ ਲੇਕ ਵੱਲ ਨੂੰ ਜਾਂਦਾ ਜੀ। ਇੱਥੇ ਨਾ ਰਾਈਡਰ ਕਾਫੀ ਆਏ ਹੋਏ ਨੇ, ਦਿਖਾਵਾਂ ਤੁਹਾਨੂੰ ਇੱਕ ਵਾਰੀ। ਸਾਹਮਣੇ ਮੋਟਰਸਾਈਕਲ ਖੜਿਆ ਜੀ, ਪਹਿਲਾਂ ਕਾਫੀ ਖੜੇ ਸੀ, ਹੁਣ ਤਾਂ ਤਕਰੀਬਨ ਨਿਕਲ ਵੀ ਚੁੱਕੇ ਨੇ, ਕਿਉਂਕਿ ਜਿਨ੍ਹਾਂ ਨੇ ਕਾਜਾ ਨੂੰ ਜਾਣਾ ਉਹ ਟਾਈਮ ਨਾਲ ਨਿਕਲਦੇ ਨੇ ਨਾ। ਤੇ ਸਾਹਮਣੇ ਰਸਤਾ ਹੀ ਜਾ ਰਿਹਾ ਜੀ ਜਿਹੜਾ ਜਾ ਰਿਹਾ ਲੇਕ ਤੇ ਰਾਮਪੁਰ ਵੱਲੋਂ। ਬਾਕੀ ਅੱਗੇ ਦਿਖਾਵਾਂਗੇ ਤੁਹਾਨੂੰ। ਇਹ ਤਾਂ ਲੈਣੀ ਇੱਧਰ ਵਾਲੀ, ਇਹ ਮਾਰਕੀਟ ਹੈ ਜੀ ਨਾਰਕੰਡੇ ਦੀ।
ਤੈਨੂੰ ਜੁਬਰ ਲਈ ਨੌ ਕਿਲੋ।
ਹੁਣ ਆ ਗਏ ਜੀ ਆਪਾਂ ਲੇਕ ਤੇ, ਤੇ ਸਾਹਮਣੇ ਲੱਗੇ ਹੋਏ ਨੇ ਦਰਖਤ ਸਾਈਡਾਂ 'ਚ, ਤੇ ਗੱਭੇ ਹੈ ਜੀ ਲੇਕ ਦੇ ਨਾਮ ਦੀ ਛੱਪੜ, ਜਿਹੜਾ ਪਿੰਡ ਵਾਲਾ ਛੱਪੜ ਹੁੰਦਾ ਆਪਾਂ ਨੂੰ ਇਹ ਤੋਂ ਚਾਹੁੰਦਾ ਦਾ ਚੰਗੇ ਪਿੰਡ ਵਾਲੇ ਛੱਪੜ ਹੁੰਦੇ ਨੇ। ਬਾਕੀ ਫਿਲਹਾਲ ਵਿਊ ਇੱਥੇ ਜ਼ਿਆਦਾ ਵਧੀਆ ਤੁਸੀਂ ਚੈੱਕ ਕਰ ਹੀ ਰਹੇ ਹੋ। ਤੇ ਫਿਲਹਾਲ ਇਹ ਤੋਂ ਚੰਗਾ ਤਾਂ ਚਿਟਕਲ ਨੂੰ ਨਿਕਲ ਜਾਂਦੇ, ਉੱਥੇ ਵੀ ਲਾ ਲਓ ਲੰਬਾ ਸਫ਼ਰ ਹੈ ਨਾ ਘੁੰਮਣ ਦਾ, ਥੋੜ੍ਹਾ ਜਿਹਾ ਜ਼ਿਆਦਾ ਰਸਤੇ 'ਚ ਕੋਈ ਦੇਖਣ ਵਾਲੀ ਚੀਜ਼ ਆਉਂਦੀ ਆ ਰਸਤੇ 'ਚ ਰੁਕਦੇ ਕਿਤੇ। ਇੱਥੇ ਨਾ ਤਾਂ ਕਿਤੇ ਘੁੰਮਣ ਨੂੰ ਹੈ ਜੀ ਕੁਝ ਨਾਰਕੰਡੇ ਆ ਕੇ ਨਾ, ਮਤਲਬ ਜਗ੍ਹਾ ਨਾਰਕੰਡਾ ਵਧੀਆ। ਤੇ ਕਹਿੰਦੇ ਨਾ ਲੇਕ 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 ਦੇ ਨਾਮ ਤੇ ਇੱਥੇ ਮੈਨੂੰ ਤਾਂ ਕੁਝ ਵਧੀਆ ਨਹੀਂ ਲੱਗਿਆ, ਇਹੀ ਚੀਜ਼ ਹੈ ਸਿਰਫ। ਆਹ ਜਿੱਦਾਂ ਦਰਖਤ ਸਾਰੇ ਲੱਗੇ ਹੋਏ,
हाँ जी हाँ जी। नहीं, पूरा रोड है बड़ा।
ਆਹ ਚੈੱਕ ਕਰੋ ਜੀ ਇਦਾਂ ਲੱਗੇ ਇਹ ਸਾਰੇ ਨਾ ਇਦਾਂ ਦਾ ਹੀ ਦਰਖਤ ਹੈ।
पसंद।
ਸਿੱਧਾ ਲਾ ਲਓ ਜਿੱਥੇ ਕੈਮਰਾ ਦੀ ਤੁਹਾਨੂੰ ਪਤਾ ਨਹੀਂ ਦਿਖਾ ਰਿਹਾ ਪਤਾ ਨਹੀਂ ਨਹੀਂ, ਇਹ ਜਿੱਥੇ ਵੀ ਚੈੱਕ ਕਰਦੇ ਆ ਨਾ ਆਪਾਂ ਨੂੰ ਇਦਾਂ ਦੇ ਹੀ ਦਰਖਤ ਵੀ ਨੇ, ਉੱਪਰ ਇਹਨਾਂ ਦੇ ਜਾਲ ਪਾਇਆ ਹੋਇਆ।
हाँ जी हाँ जी।
ਇਹ ਅੰਕਲ ਜੀ ਕਾਹਦੇ ਦਰਖਤ ਨੇ? ਇੱਕ ਇਹ ਕਾਸ ਕੇ ਪੇੜ ਹੈ?
हाँ जी।
ਇਹ ਸੇਬ ਕੇ ਹੈ?
सेब की भी है और चेरी की भी है।
है जी?
Cherry cherry.
Cherry. ये ऊपर कपड़ा क्यों दिया उसके?
ये ओले की खातर, ओले की खातर।
भी ओला ना गिर जाए कहीं।
ओला नहीं गिर जाए, डैमेज नहीं हो जाते।
अच्छा अच्छा, डैमेज ना हो जाए फ्रूट।
हाँ जी हाँ जी।
ये फ्रूट कब आएगा?
ये फ्रूट तो आगे आएगा मई, जून, जुलाई, अगस्त में।
अगस्त में आता है। ਠੀਕ ਹੈ ਸਰ, thank you ਜੀ। ਇਹ ਹੈ ਜੀ ਚੈਰੀ ਤੇ ਸੇਬ ਦੇ
पतले कहीं कहीं के पतले।
ਸੇਬ ਦੇ ਫਰੂਟ ਹੈ। ਤਕਰੀਬਨ ਇੱਥੇ ਨਾਰਕੰਡੇ ਤੋਂ ਆਪਾਂ ਜਦ ਮਤਲਬ ਅੱਗੇ ਚੱਲਦੇ ਆ ਤਾਂ ਇਹ ਸਾਰੇ ਇਹੀ ਆਉਂਦੇ ਨੇ। ਫਿਲਹਾਲ ਚੱਲਦੇ ਆ ਜੀ ਰਾਮਪੁਰ ਵੱਲ ਨੂੰ। ਲੇਕ ਤੋਂ ਆਉਂਦੇ ਹੋਏ ਆਉਂਦਾ ਰਸਤਾ, ਜਦ ਆਪਾਂ ਰਾਮਪੁਰ ਵੱਲ ਨੂੰ ਚੱਲਦੇ ਆ ਨਾ ਉੱਥੇ ਰਸਤਾ ਆਉਂਦਾ। ਤੇ ਮੁੰਡੇ ਫਿਰ ਰੁਕੇ ਨੇ ਜੀ ਫੋਟੋ ਸ਼ੂਟ ਵਾਸਤੇ। ਆਹ ਦੇਖੋ ਜੀ,
ਔਰ
ਓਏ ਲੱਗਿਆ ਬਣਾਉਣ ਬੇਲਪੂਰੀ, ਸਾਹਮਣੇ ਝਰਨੇ ਦਾ ਵਿਊ, ਨਾਲ ਬਾਈ ਸਪੀਕਰ ਵਜਾਓ ਗਾਣੇ ਯਾਰ, ਕਰੋ ਸਟਾਰਟ ਫਿਰ। ਅਸੀਂ ਚੱਲਦੇ ਆ ਰਾਮਪੁਰ ਨੂੰ ਜੀ, ਮੁੰਡੇ ਆਪਣੇ ਪੂਰੇ ਖਾ ਪੀ ਕੇ।
ਮੈਨੂੰ ਲੱਗਦਾ ਨਹੀਂ ਰਾਮਪੁਰ ਪਹੁੰਚ ਹੋ ਜੂ, ਮੇਰੀ ਸੁਣਦੇ ਹੋ ਬਾਤ, ਠੀਕ ਹੈ।
ਹੁਣ ਤੁਰ ਪਏ ਆ ਜੀ ਵਾਟਰਫਾਲ ਤੋਂ ਚਿਟਕੁਲ ਵੱਲ ਨੂੰ। ਤੇ ਸੜਕ ਦਾ ਸਾਈਜ਼ ਵੈਸੇ ਛੋਟਾ, ਪਰ ਇੱਕ ਸਾਈਡ ਪਹਾੜੀ ਹੈ ਤੇ ਇੱਕ ਸਾਈਡ ਕਦੇ ਕਦੇ ਜੰਗਲ ਆ ਜਾਂਦਾ ਤੇ ਕਦੇ ਵਾਰੇ ਕਦੇ ਵੀ ਖਾਈ ਆ ਜਾਂਦੀ ਹੈ। ਪਰ ਦੇਖ ਕੇ ਬਾਈ ਆਨੰਦ ਬਹੁਤ ਆ ਰਿਹਾ, ਕਿਉਂਕਿ ਸੜਕ ਦਾ ਨਾ ਇੱਕਦਮ ਮੋੜ ਆ ਜਾਂਦਾ, ਛੋਟੀ ਸੜਕ, ਟ੍ਰੈਫਿਕ ਨਾ ਮਾਤਰ ਤੇ ਸੜਕ ਸਾਫ਼ ਬਹੁਤ ਜ਼ਿਆਦਾ ਜੀ। ਫਿਲਹਾਲ ਚੱਲਦੇ ਹਾਂ ਜੀ ਹੁਣ ਅੱਗੇ ਵੱਲ ਨੂੰ, ਚਿਟਕੁਲ ਵੱਲ ਨੂੰ। ਰੁਕੇ ਸੀ ਆਪਾਂ ਬਦਰਾਸ ਜੀ, ਉੱਪਰੋਂ ਥੱਲੇ ਨੂੰ ਆਉਂਦੇ ਹੋਏ ਕੋਈ ਗੱਡੀ ਦੇ ਪਾਉਣਾ ਤੇਲ, ਤੇ ਇੱਦਾਂ ਦੇ ਪਹਾੜ ਨੇ ਹੁਣ ਇੱਥੇ। ਆਪਾਂ ਨਾਰਕੰਡਾ ਪਾਰ ਕਰਦੇ ਨੇ ਤੇ ਪਹਾੜਾਂ 'ਚ ਜਿਹੜੀ ਹੈ ਮਤਲਬ ਲਓ ਹਰਿਆਲੀ ਆ, ਉਹ ਖਤਮ ਹੁੰਦੀ ਜਾਂਦੀ ਹੈ ਜੀ। ਆਪਾਂ ਜਾਣਾ ਹੁਣ ਇਸ ਪਾਸੇ ਨੂੰ, ਮਤਲਬ ਲਾ ਲਓ ਤੁਸੀਂ ਵੀ ਸਪੀਤੀ ਵੈਲੀ। ਤੇ ਸਾਹਮਣੇ ਗੱਡੀ 'ਚ ਪਾ ਰਹੇ ਨੇ ਮੁੰਡੇ ਤੇਲ। ਤੇ ਇਹ ਲਾਗ ਲਾਗ ਦਰਿਆ ਵਟ ਜਿਹੜਾ ਜੀ ਚੱਲ ਰਿਹਾ ਸਤਲੁਜ, ਇਹ ਜਿਹੜਾ ਪੰਜਾਬ 'ਚ ਹੋ ਕੇ ਨਿਕਲਦਾ। ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਇਹ ਹੈ ਸਤਲੁਜ, ਸਤਲੁਜ ਦਰਿਆ, ਤੇ ਵਗਦਾ ਜੀ ਕਾਜਾਵਾਲ ਤੋਂ। ਫਿਲਹਾਲ ਆਪਾਂ ਖੜ੍ਹੇ ਹਾਂ ਜੀ ਬਦਰਾਸ, ਲੱਗਿਆ ਤੇਲ ਪਵਾਉਣ। ਤੇ ਤੁਸੀਂ ਚੈੱਕ ਕਰੋ ਜੀ ਇੱਥੇ ਦੇ, ਮਤਲਬ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੰਨੇ ਕੁ ਪਹਾੜ ਨੇ ਨਾ ਇਹ ਚੇਂਜ ਹੁੰਦੇ ਜਾਣਗੇ ਜਿਉਂ ਜਿਉਂ ਆਪਾਂ ਅੱਗੇ ਜਾਵਾਂਗੇ। ਫਿਲਹਾਲ ਗੱਡੀ 'ਚ ਪਵਾ ਲਿਆ ਜੀ ਤੇਲ ਤੇ ਚੱਲਦੇ ਹਾਂ ਜੀ। ਹੁਣ ਆ ਕੇ ਰੁਕੇ ਜੀ ਆਪਾਂ ਇੱਕ ਚੈੱਕ ਪੋਸਟ 'ਤੇ, ਕਿਉਂਕਿ ਇੱਥੇ ਆਪਾਂ ਨੂੰ ਦੱਸਣਾ ਪੈਂਦਾ ਵੀ ਆਪਾਂ ਕਿੰਨੇ ਜਾਣੇ ਨੇ ਤੇ ਕਿੱਥੇ ਆਪਾਂ ਚੱਲੇ ਨੇ। ਚੱਲ ਆਪਾਂ ਖੜ੍ਹੇ ਨੇ ਕਿੰਨੌਰ, ਇਹ ਕਿਨ ਮਤਲਬ ਕਿੰਨੌਰ ਜਿੱਥੋਂ ਸਟਾਰਟ ਹੁੰਦਾ ਉੱਥੋਂ ਇਹ ਚੌਂਕੀ ਫਸਟ ਚੌਂਕੀ ਆਉਂਦੀ ਹੈ ਕਿੰਨੌਰ ਆਉਣ ਤੋਂ ਪਹਿਲਾਂ ਜੀ। ਉਹ ਤੋਂ ਬਾਅਦ ਇਹ ਹੈ ਜੀ ਕੀ ਅੰਕਲ ਖਿਮਾਰੀ, ਇਹ ਖਿਮਾਰੀ ਹੈ ਜੀ, ਫਰੂਟ ਹੈ ਇੱਥੇ ਦਾ। ਤੇ ਇਹਨੂੰ ਸੁਕਾ ਰਹੇ ਨੇ, ਸੁਕਾਉਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਦਾਰੂ ਪੈਂਦੀ ਹੈ ਜੀ? ਦਾਰੂ ਕਿੰਨੇ ਦਿਨਾਂ ਬਾਅਦ ਪੈਂਦੀ ਹੈ ਜੀ? शराब शराब बनती है इसकी?
हाँ, पंद्रह दिन।
पंद्रह दिन।
दस दिन, हाँ।
कैसे मतलब इसको सुखा के ऐसे ही?
सुखा के लगाना पड़ता है पीपे में।
पीपे में।
पानी पूनी गुड़ लगा के।
ਪਾਣੀ ਔਰ ਗੁੜ ਲਗਾ ਕੇ, ਇਹ ਵੀ ਲਗਾ ਕੇ ਇਹ ਬਣਦੀ ਹੈ ਜੀ ਇਹਦੀ ਦਾਰੂ ਦੇਸੀ। ਇਹ ਕਹਿੰਦੇ ਇੱਥੇ ਅਲਾਊਡ ਹੈ, ਇਹਦਾ ਕੋਈ ਆਬਜੈਕਸ਼ਨ ਨਹੀਂ। ਤੇ ਆਪਣੀ ਕਿੰਨੌਰ ਵੈਸੇ ਤਾਂ ਜਿਹੜੀ ਮਤਲਬ ਲਾ ਲਓ ਉਹਨਾਂ ਨੇ ਨਾਮ ਨੂਮ ਲਿਖੇ ਨੇ, ਉਹ ਹੋ ਗਿਆ ਡਨ। ਤੇ ਹੁਣ ਆਪਾਂ ਨਿਕਲਣਾ ਅੱਗੇ ਨੂੰ ਕਿੰਨੌਰ ਵੈਲੀ ਨੂੰ। ਬਾਕੀ ਅੱਗੇ ਤਾਂ ਵੀ ਤੁਹਾਨੂੰ ਨਾਲ ਨਾਲ ਚੈੱਕ ਕਰਾਵਾਂਗੇ। ਇੱਕ ਰਸਤੇ 'ਚ ਮੰਦਿਰ ਆਉਂਦਾ, ਉਹ ਵੀ ਕਾਫੀ ਵੱਡਾ ਤੇ ਚੰਗਾ ਮੰਦਿਰ ਹੈ, ਆਪਾਂ ਉੱਥੇ ਰੁਕਾਂਗੇ ਪਹਿਲਾਂ। ਤੇ ਇਹ ਉਹ ਚੈੱਕ ਪੋਸਟ ਹੈ ਜਿੱਥੇ ਚੈਕਿੰਗ ਹੁੰਦੀ ਹੈ ਕਿੰਨੌਰ ਵੈਲੀ ਤੇ ਐਂਟਰੀ ਹੋਣ ਸਾਰ।
ਜਦ ਆਪਾਂ ਉੱਥੇ ਪਹੁੰਚੇ ਤੇ ਨਾ, ਉੱਥੇ ਦੇ ਲੋਕ ਸਟੇ ਕਰਕੇ ਹੀ ਨਿਕਲ ਰਹੇ ਤੇ। ਜਿੱਥੇ ਆਪਾਂ ਨੇ ਫੋਟੋਆਂ ਨਹੀਂ ਖਿਚਾਈ ਤੀਆਂ ਉੱਥੇ।
ਯੈਸ ਯੈਸ ਗੱਡੀ ਦੇਖ ਕੇ ਸਾਈਡ ਨੂੰ ਲਾ ਲਿਆ ਕਰੋ। ਨਾ ਵਧੀਆ ਪਿਆ ਸਹੀ।
ਤੇ ਫਿਲਹਾਲ ਆਪਾਂ ਰੁਕੇ ਆ ਜੀ। ਆਪਾਂ ਪਿਛਲੇ ਸਾਲ ਵੀ ਜਦ ਆਪਾਂ ਦੋ ਸਾਲ ਪਹਿਲਾਂ ਆ ਕੇ ਆ ਕੇ ਗਏ ਆ, ਜਦ ਵੀ ਆਪਾਂ ਇੱਥੇ ਆ ਕੇ ਰੁਕੇ ਸੀ। ਜੈ ਤਰੰਡਾ ਮਾਂ, ਇੱਥੇ ਹਰੇਕ ਹੀ ਬੰਦਾ ਰੁਕਦਾ, ਮੰਦਿਰ ਹੈ ਜੀ ਮਾਤਾ ਦਾ। ਦੇਵੀ ਵਾਲੇ ਮੰਦਰ ਦੇ ਅਸੀਂ ਕਿਲੋਮੀਟਰ ਵੀ ਨਹੀਂ ਕਹਿੰਦੇ ਵੀ ਚੱਲੇ ਹੋਣੇ। ਤੇ ਵਿਊ ਚੈੱਕ ਕਰੋ ਇੱਕ ਵਾਰੀ ਤੁਸੀਂ ਸਾਹਮਣੇ ਇੱਧਰ ਵੀ ਤੇ ਪਹਾੜ, ਇਹ ਇੱਧਰ ਪਹਾੜ ਤੇ ਤਾਂ ਦੇਖੋ ਤੁਸੀਂ, ਤੁਹਾਨੂੰ ਦਰਖਤ ਦਿਖਣਗੇ ਲੰਬੇ ਜਾਂ ਛੋਟੇ। ਤੇ ਪਹਾੜ ਤੇ ਜਿੰਨੇ ਕੁ ਦਰਖਤ ਨੇ ਉਹ ਸਿਰਫ ਚੋਟੀ ਦੇ ਨੇ ਤੇ ਸਾਰਾ ਹੀ ਪਹਾੜ ਹੈ ਜਿਹੜਾ ਉਹ ਖਾਲੀ ਹੈ ਜੀ। ਇਹ ਗੱਲ ਤੇ ਇੱਥੇ ਜਿਹੜੀ ਆਕਸੀਜਨ ਦੀ ਪ੍ਰੋਬਲਮ ਆਉਂਦੀ ਹੈ। ਤੇ ਅਸੀਂ ਇਸ ਟਾਈਮ ਖੜੇ ਆ ਪੁਲ ਤੇ। ਇਹ ਜਿਹੜਾ ਮਾਤਾ ਦਾ ਮੰਦਿਰ ਹੈ ਤੁਹਾਨੂੰ ਦਿਖਾਇਆ ਸੀ ਉਹ ਤੋਂ ਬਾਅਦ ਹੈ। ਤੇ ਇੱਥੇ ਸਾਡਾ ਫੋਟੋ ਸ਼ੂਟ, ਕਿਉਂਕਿ ਬੰਦੇ ਦਾ ਨਾਲ ਦੀ ਨਾਲ ਫੋਟੋ ਸ਼ੂਟ ਕਰਨ ਲੱਗ ਜਾਂਦੇ ਨੇ ਜਿੱਥੇ ਵੀ ਰੁਕਦੇ ਨੇ ਨਾ। ਤੇ ਫਿਲਹਾਲ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਨਾ, ਇਹ ਵੀ ਇੱਕ ਇੱਧਰਲੀ ਸਾਈਡ ਨਾਲਾ ਹੀ ਲੱਗਦਾ। ਤੇ ਫਿਲਹਾਲ ਅੱਗੇ ਚੱਲਦੇ ਹਾਂ ਜੀ ਹੁਣ ਤਾਂ। ਫਿਰ ਜਾਣਾ ਆਪਾਂ ਚਿਟਕੁਲ ਹੈ, ਜਿੰਨੀ ਛੇਤੀ ਹੋ ਸਕਦਾ ਆਪਾਂ ਪਹੁੰਚਾਂਗੇ, ਪਰ ਜਾਵਾਂਗੇ ਇਦਾਂ ਹੀ, ਜਾਵਾਂਗੇ ਇਦਾਂ ਹੀ ਆਰਾਮ ਨਾਲ, ਕਿਉਂਕਿ ਕਾਹਲੀ ਕਰਕੇ ਕੋਈ ਫਾਇਦਾ ਨਹੀਂ ਹੈ ਨਾ। ਤੇ ਫਿਲਹਾਲ ਤੁਸੀਂ ਚੈੱਕ ਵਿਊ ਚੈੱਕ ਕਰੋ ਜੀ ਇੱਧਰ।
ਸਾਰੇ ਪਹਾੜ। ਇਹ ਵੀ ਬਾਈ ਯੂਪੀ ਤੋਂ ਆਏ ਨੇ ਤੇ ਪੁਲ ਬਹੁਤ ਹਿੱਲਦਾ ਜਦ ਗੱਡੀ ਲੰਘੀ ਨਾ ਲੱਗਦੀ ਵੀ। ਗੁਜਰਾਤ ਨੰਬਰ ਹੈ। ਉਹ ਸਾਹਮਣੇ ਬਰਫ਼ ਹੈ ਤੇ ਬਾਈ ਵੀ ਇੱਧਰ ਇੰਜੋਏ ਕਰ ਰਹੇ ਨੇ। ਹੁਣ ਆਪਾਂ ਆ ਕੇ ਖੜੇ ਆ ਜੀ, ਜਿਹੜਾ ਰਸਤਾ ਚਿਟਕੁਲ ਵੱਲ ਨੂੰ ਮੁੜਦਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਡੈਮ ਹੈ, ਡੈਮ ਦੀ ਮੇਨ ਕੰਧ ਇਹ ਪੁਲ ਹੈ ਜੀ। ਪੁਲ ਤੋਂ ਦੂਜੀ ਸਾਈਡ ਤੋਂ ਸੜਕ ਆਉਂਦੀ ਹੈ। ਪੁਲ ਤੋਂ ਲਾ ਲਓ ਆਪਾਂ ਇੱਧਰ ਮੁੜੇ ਚਿਟਕੁਲ ਵੱਲ ਨੂੰ, ਇਹ ਚਿਟਕੁਲ ਵੱਲ ਹੈ ਜੀ। ਤੇ ਜੇ ਆਪਾਂ ਇੱਥੋਂ ਸਿੱਧੇ ਜਾਈਏ ਤਾਂ ਸਿੱਧੇ ਜਾਵਾਂਗੇ ਕਾਜੇ ਵੱਲ ਨੂੰ। ਫਿਲਹਾਲ ਆਪਾਂ ਜਾਣਾ ਚਿਟਕੁਲ, ਕਿਉਂਕਿ ਆਪਾਂ ਚਿਟਕੁਲ ਹੀ ਅੱਜ ਸਟੇ ਕਰਨ ਦਾ ਜਿਹੜਾ ਆਪਣਾ ਇਰਾਦਾ ਸੀ, ਇੱਕ ਵਾਰੀ ਚੇਂਜ ਹੋ ਗਿਆ ਸੀ ਕਿਉਂਕਿ ਟਾਈਮ ਜਿਹੜਾ ਰਸਤੇ 'ਚ ਕਾਫੀ ਹੋ ਗਿਆ ਸੀ ਨਾ, ਪਰ ਫਿਰ ਵੀ ਮਨ ਬਦਲਿਆ ਵੀ ਚਲੋ ਹੁਣ ਜੇ ਸਟੇ ਕਰਨੀ ਹੈ ਤਾਂ ਚਿਟਕੁਲ ਕਰੀਏ, ਉੱਥੇ ਹੀ ਜਾ ਕੇ ਘੁੰਮਾਂਗੇ। ਫਿਲਹਾਲ ਇਹ ਡੈਮ ਹੈ ਜੀ, ਡੈਮ ਇਹ ਪਿਛਲੇ ਸਾਲ ਵੀ ਦੇਖਿਆ ਸੀ, ਕਾਫੀ ਵੱਡਾ ਡੈਮ ਹੈ ਜੀ। ਤੇ ਸਾਹਮਣੇ ਦੇਖੋ, ਇਹ ਡੈਮ ਦੀ ਕੰਧਾਂ ਨੇ ਜਿਹੜੀ ਉੱਪਰ ਤੱਕ ਪਹਾੜੀ ਦੇ ਨੇ। ਤੇ ਚਿਟਕੁਲ ਦੇ ਲਾਗੇ ਪਹਿਲਾਂ ਤੁਸੀਂ ਹੁਣ ਪਹਾੜ ਦੇਖ ਲਓ ਤੇ ਜਾਂ ਤੁਸੀਂ ਜਾ ਕੇ ਦੇਖੋਗੇ ਚਿਟਕੁਲ ਦੇ, ਉਹ ਡਿਫਰੈਂਟ ਹੋ ਜਾਂਦੇ ਨੇ ਕਿਉਂਕਿ ਤਿੱਬਤ ਦਾ ਬਾਰਡਰ ਉੱਥੇ। ਚਲੋ ਚੱਲਦੇ ਹਾਂ ਫਿਲਹਾਲ ਜੀ ਚਿਟਕੁਲ ਦੇ ਰਸਤੇ ਜੋ ਦਿਖਾਉਂਦੇ ਆ ਤੁਹਾਨੂੰ ਚਿਟਕੁਲ ਦਾ ਵਿਊ। ਫਾਈਨਲੀ ਆਪਾਂ ਪਹੁੰਚ ਗਏ ਜੀ ਚਿਟਕੁਲ ਤੇ ਇੱਥੇ ਐਲਟੀਟਿਊਡ ਹੈ ਜੀ ਗਿਆਰਾਂ ਹਜ਼ਾਰ ਤਿੰਨ ਸੌ ਫੀ ਵੀ ਤੇ ਇੰਡੀਆ ਦਾ ਲਾਸਟ ਵਿਲੇਜ। ਮਾਨਾ ਜਿੱਦਾਂ ਮਾਨਾ ਵੱਜਦਾ ਸੀ, ਇਦਾਂ ਹੀ ਵੱਜਦਾ। ਤੇ ਸਾਹਮਣੇ ਪਹਾੜਾਂ ਦੀ ਚੋਟੀਆਂ ਜਿਨ੍ਹਾਂ ਤੇ ਡਿੱਗੀ ਹੋਈ ਹੈ ਜੀ ਬਰਫ਼। ਤੇ ਹੁਣ ਆਪਾਂ ਖੜੇ ਹਾਂ ਜੀ ਚਿਟਕੁਲ। ਫਿਲਹਾਲ ਹਾਲਾਤ ਬਹੁਤ ਮਾੜੇ ਨੇ, ਇੱਕ ਤਾਂ ਰੂਮ ਨਹੀਂ ਮਿਲ ਰਿਹਾ ਤੇ ਦੂਜਾ ਸਾਹਮਣੇ ਚਾਰੇ ਪਾਸੇ ਪਹਾੜੀ ਤੇ ਡਿੱਗੀ ਹੋਈ ਬਰਫ਼। ਤੇ ਬੰਦਿਆਂ ਨੇ ਪਾ ਲਏ ਕੋਟ। ਬਾਈ ਠੰਡ ਕਿੱਦਾਂ?
ਠੀਕ ਹੈ, ਜੂਨ ਚੱਲ ਰਿਹਾ। ਉਦੋਂ ਪਾਈ ਇਹਨਾਂ ਨੇ ਕਿਹਾ।
ਕੋਟ ਕੋਟ ਪਵਾਤੇ ਜੀ। ਤੇ ਸਾਹਮਣੇ ਤੁਹਾਨੂੰ ਲਿਖ- ਦਿਖ ਰਿਹਾ ਹੋਣਾ ਘਰ ਮਕਾਨ ਜਿਹੜੇ ਦਿਖਦੇ ਨੇ, ਉਹ ਲਾਸਟ ਨੇ ਜੀ। ਜੇ ਆਪਾਂ ਲਾ ਲਓ ਤਿੱਬਤ ਵੱਲ ਨੂੰ ਜਾਈਏ, ਸੌਰੀ, ਹਾਂ, ਚਿਟਕੁਲ ਤੋਂ ਤਿੱਬਤ ਵੱਲ ਨੂੰ ਜਾਈਏ ਤਾਂ ਆਪਾਂ ਨੂੰ ਲਾਸਟ ਉਹੀ ਮਿਲਣਗੇ। ਤੇ ਫਿਲਹਾਲ ਤਾਂ ਜੇ ਬਈ ਕਿਸੇ ਨੇ ਆਉਣਾ, ਟਾਈਮ ਨਾਲ ਆਇਓ, ਕਿਉਂਕਿ ਰੂਮ ਦੀ ਜਿਹੜੀ ਸ਼ੋਰਟੇਜ ਹੈ ਉਹ ਕਾਫੀ ਜ਼ਿਆਦਾ, ਬਹੁਤ ਮੁਸ਼ਕਲ ਹੈ ਵੀ ਆਪਾਂ ਨੂੰ ਇੱਥੇ ਰੂਮ ਮਿਲ ਜੇ ਈਜ਼ੀਲੀ। ਸਾਨੂੰ ਬੜਾ ਮੁਸ਼ਕਲ ਮਿਲਿਆ ਤੇ ਸਾਦਾ ਹੀ ਮਿਲਿਆ। ਬਾਕੀ ਰੂਮ ਤੁਹਾਨੂੰ ਦਿਖਾ ਦਾਂਗੇ, ਹੈ ਨਾ। ਪਰ ਆਹ ਚੈੱਕ ਕਰੋ ਤੁਸੀਂ ਵਿਊ ਕਾਜਾ, ਸੌਰੀ, ਚਿਟਕੁਲ ਦੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸਾਹਮਣੇ ਬਰਫੀਲੇ ਪਹਾੜ ਦਿਖ ਰਹੇ ਨੇ, ਉਹ ਆਉਂਦੇ ਨੇ ਜੀ ਤਿੱਬਤ ਦੇ ਬਾਰਡਰ। ਮਤਲਬ ਲਓ ਉੱਥੋਂ ਤਿੱਬਤ ਸ਼ੁਰੂ ਹੋ ਜਾਂਦਾ ਤੇ ਆਪਾਂ ਬਾਰਡਰ ਤੇ ਨੇ। ਤੇ ਇਦਾਂ ਦਾ ਵਿਊ ਜਿਹੜਾ ਉਹ ਚਿਟਕੁਲ ਚ ਹੈ। ਫਿਲਹਾਲ ਤਾਂ ਸਾਡਾ ਜਿਹੜਾ ਅੱਜ ਦਾ ਘੁੰਮਣ ਫਿਰਨ ਦਾ ਸੀ, ਉਹ ਲਾ ਲਓ ਸਵਾਦ ਹੀ ਖੋਤਾ ਮੀਂਹ ਨੇ, ਤੇ ਉਹਦੇ ਆਉਣ ਕਰਕੇ ਸਾਨੂੰ ਵੀ ਰੂਮ ਦੇ ਵਿੱਚ ਜਾਣਾ ਪੈਂਦਾ ਹੈ ਨਾ, ਘੁੰਮਿਆ ਨਹੀਂ ਜਾਂਦਾ ਜ਼ਿਆਦਾ।
ਤੇ ਰਿਹਾ ਸਾਹਮਣੇ ਆਪਣਾ ਹੋਟਲ। ਇੱਥੇ ਨਾ ਹੋਮ ਸਟੇ ਵੀ ਮਿਲ ਜਾਂਦੀ ਹੈ, ਹੋਟਲ ਵੀ ਮਿਲ ਜਾਂਦੇ ਨੇ। ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦਾ ਇੱਥੇ ਜਿਹੜਾ ਕਿਰਾਇਆ। ਆਪਾਂ ਹੈ ਜੀ ਸਨੀ ਸਨੋ ਵਿਊ ਦੇ ਆਪਣਾ ਜਿਹੜਾ ਹੋਟਲ ਹੈ, ਜਿਹੜਾ ਆਪਣਾ ਕਮਰਾ ਤੁਹਾਨੂੰ ਉਹ ਵੀ ਦਿਖਾਵਾਂਗੇ ਹਨਾ। ਤੇ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਪਹਿਲਾਂ ਹੋਟਲ ਦਾ ਵਿਊ ਵੀ ਕਿੱਦਾਂ ਦਾ ਆਪਣਾ ਹੋਟਲ ਹੈ। ਇਹ ਆਪਣਾ ਹੋਟਲ ਹੈ ਜੀ ਤੇ ਸਾਹਮਣੇ ਆਂਟੀ ਬੈਠੇ ਜਿਹਨਾਂ ਦਾ ਆਪਾਂ ਰੂਮ ਲਿਆ। ਇੱਧਰ ਉਹਨਾਂ ਦਾ ਡਾਈਨਿੰਗ ਦਾ ਜੀ, ਖਾਣ ਪੀਣ ਦਾ। ਤੇ ਸਾਹਮਣੇ ਆਪਣਾ ਰੂਮ ਇਹਨਾਂ ਦਾ ਲੱਗਦਾ ਮੰਜੀਆਂ ਗਇਆਂ ਦੇ ਵੀ ਰੱਖੀਆਂ ਹੋਣੀਆਂ, ਉਹਨਾਂ ਦਾ ਵੀ ਪਿਆ ਸਮਾਨ। ਤੇ ਆਪਾਂ ਦਾ ਰੂਮ ਬਾਈ ਇਹੀ ਮਿਲਿਆ, ਰੂਮ ਨੰਬਰ ਇੱਕ ਸੌ ਅੱਠ। ਇਹ ਆਪਣਾ ਰੂਮ ਹੈ ਜੀ, ਦੋ ਵਿੰਡੋ ਤੇ ਨਾਲ ਬਾਥਰੂਮ ਅਟੈਚ। ਫਿਲਹਾਲ ਖਾ ਪੀ ਕੇ ਹੁਣ ਫਿਰ ਚੱਲਦੇ ਆਂ ਜੀ ਘੁੰਮਣ ਨੂੰ ਬਾਹਰ। ਬਾਹਰ ਮੀਂਹ ਕਰਕੇ ਜੀ ਨਿਕਲਿਆ ਤਾਂ ਜਾਂਦਾ ਨਹੀਂ। ਹੁਣ ਮੁੰਡੇ ਲੱਗੇ ਆਪਣੀ ਗੇਮ ਖੇਲਣ, ਕਿਉਂਕਿ ਫਨ ਵੀ ਜ਼ਰੂਰੀ ਹੈ ਤੇ ਟਾਈਮ ਪਾਸ ਵੀ। ਹਾਂ ਬਈ, ਕਿਹੜੀ ਗੇਮ ਲੱਗੇ ਖੇਲਣ? ਸੀਕੁਐਂਸ। ਵਾਹ ਜੀ ਵਾਹ। ਕਿਉਂਕਿ ਬਾਹਰ ਨਿਕਲਿਆ ਨਹੀਂ ਜਾਂਦਾ, ਬਾਹਰ ਹਲੇ ਤਾਂ ਮੀਂਹ ਪੈ ਰਿਹਾ ਥੋੜਾ ਥੋੜਾ ਤੇ ਠੰਡ ਵੀ ਬਹੁਤ ਜ਼ਿਆਦਾ। ਬੰਦਾ ਢੰਗ ਬੜਾ ਹੀ ਬੰਦੇ ਨੂੰ ਵੰਡਣ ਦਾ ਬੱਤੇ। ਇਹ ਗੱਡੀ ਆਪਾਂ ਨਾ ਸੜਕ ਤੇ ਪਾਰਕ ਕਰਨੀ ਪਈ ਹੈ ਜੀ, ਕਿਉਂਕਿ ਇੱਥੇ ਇੱਕ ਤਾਂ ਰਸ਼ ਵਾਲਾ ਜੀ, ਹੋਟਲਾਂ 'ਚ ਸਾਰੇ ਰੂਮ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਬੁੱਕ ਨੇ। ਤੇ ਗੱਡੀ ਆਪਾਂ ਬਾਹਰ ਹੀ ਪਾਰਕ ਕਰਨੀ ਵੀ ਕਿ ਸਵੇਰੇ ਆਪਾਂ ਪੰਜ ਵਜੇ ਨਿਕਲਣਾ ਤੇ ਇਹਦੇ ਪਿੱਛੇ ਜੇ ਗੱਡੀ ਲੱਗੀ, ਹੋਟਲ ਵਾਲੇ ਕਹਿੰਦੇ ਵੀ ਸਾਡੀ ਫਿਰ ਜ਼ਿੰਮੇਵਾਰੀ ਨਹੀਂ ਹੋਊਗੀ ਕੋਈ, ਕਿਉਂਕਿ ਪਾਰਕਿੰਗ ਦੀ ਬਹੁਤ ਜ਼ਿਆਦਾ ਦਿੱਕਤ ਹੈ ਇੱਥੇ। ਤੇ ਫਿਲਹਾਲ ਠੰਡ ਬਹੁਤ ਹੈ ਜੀ। ਠੰਡ ਦਾ ਤੁਹਾਨੂੰ ਸ਼ਾਇਦ ਚੋਟੀਆਂ ਤੇ ਦੇਖੋ ਬਰਫ਼ ਦਿਖਦੀ ਹੋਊਗੀ। ਤੇ ਕੁਝ ਘੰਟਾ, ਅੱਧਾ ਪੌਣਾ ਘੰਟਾ ਪਹਿਲੇ ਇੱਥੇ ਥੋੜੀ ਥੋੜੀ ਜਿਹੜੀ ਬਾਰਿਸ਼ ਹੈ ਉਹ ਵੀ ਹੋ ਕੇ ਹਟੀ ਹੈ। ਵਲੌਗ ਬਣਾਉਣ ਦਾ ਮਨ ਹੀ ਨਹੀਂ ਕੀਤਾ। ਹੁਣ ਰੈਸਟ ਕਰਕੇ ਥੋੜਾ ਬਹੁਤਾ ਖਾ ਪੀ ਕੇ ਨਾਲੇ ਖੇਡੀ ਗੇਮ। ਉਹ ਬੈਠੇ ਬਾਈ, ਇਹ ਵੀ ਮੋਹਾਲੀ ਵੱਲ ਤੋਂ ਹੀ ਆਏ ਨੇ ਬਾਈ ਆਪਣੇ ਨਾਲ ਦੇ। ਇਹਨਾਂ ਨੇ ਵੀ ਆਪਣੇ ਨਾਲ ਸਵੇਰੇ ਮਤਲਬ ਅੱਗੇ ਪਿੱਛੇ ਆਉਣੇ ਤਾਂ ਅੱਠ ਵਜੇ ਤੁਰਨਗੇ। ਇਹਨਾਂ ਨੇ ਜਾਣਾ, ਇਹਨਾਂ ਨੇ ਵੀ ਕਾਜਾ ਹੀ ਜਾਣਾ, ਕਾਜਾ ਸਪੀਤੀ। ਤੇ ਹੁਣ ਘੁੰਮ ਕੇ ਆਵਾਂਗੇ ਜੀ ਬਾਜ਼ਾਰ, ਨਾਲੇ ਤੁਹਾਨੂੰ ਘੁਮਾਵਾਂਗੇ ਨਾ ਚਿਟਕੁਲ ਦਾ, ਤੇ ਕੁਝ ਸਮਾਨ ਵੀ ਲੈਣੇ ਨੇ ਖਾਣ ਪੀਣ ਦੇ। ਚੱਲੇ ਆ ਜੀ ਹੁਣ ਮਾਰਕੀਟ ਵੱਲ ਨੂੰ ਚਿਟਕੁਲ ਦੀ। ਤੇ ਇੱਧਰ ਆਪਣਾ ਸਾਹਮਣੇ ਹੋਟਲ ਤੇ ਇਹ ਜਿੱਦਾਂ ਬਣੀ ਹੋਈ ਇੱਥੇ ਛੋਟੀ ਛੋਟੀ ਹੋਮ ਸਟੇਆਂ ਸਾਨੂੰ ਆ ਮਿਲ ਜਾਣਗੀਆਂ, ਪਰ ਆਉਣਾ ਟਾਈਮ ਨਾਲ ਪਊਗਾ, ਕਿਉਂਕਿ ਜਿਸ ਟਾਈਮ ਹੁਣ ਤਾਂ ਲਾ ਲਓ ਛੁੱਟੀਆਂ ਕਰਕੇ ਰਸ਼ ਇੰਨਾ ਕਹਿਣਾ ਵੀ ਮਿਲਣਾ ਮੁਸ਼ਕਲ ਹੋ ਗਿਆ ਜੀ ਹੋਟਲ। ਬਹੁਤ ਜ਼ਿਆਦਾ ਤੰਗੀ ਆਈ ਹੋਈ ਆ ਹੋਟਲ 'ਚ।
ਤੇ ਮਾਰਕੀਟ ਹੈ ਜੀ ਚਿਟਕੁਲ ਦੀ, ਤੇ ਆਪਾਂ ਇੱਥੋਂ ਦੁੱਧ ਲੈਣਾ ਸਵੇਰ ਵਾਸਤੇ, ਪਰਚੇਸ ਕਰਨਾ, ਨਾਲ ਬ੍ਰੈਡ। ਤੇ ਸਾਹਮਣੇ ਇਹ ਵੀ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਹੋਮ ਸਟੇ ਨੇ। ਤੇ ਉੱਪਰ ਬੱਦਲ ਵੀ ਥੋੜਾ ਜਿਹਾ ਹੁਣ ਡਰਾਵਨਾ ਰੂਪ ਹੈ ਜਿਹੜਾ ਕਰ ਰਿਹਾ, ਕਿਉਂਕਿ ਇੱਥੇ ਜੇ ਮੀਂਹ ਪੈ ਗਿਆ ਸਾਨੂੰ ਸਵੇਰੇ ਜਾਣ 'ਚ ਮੁਸ਼ਕਿਲ ਹੋ ਜਾਊਗੀ। ਰਸਤਾ ਜਾਂਦੇ ਦਿਖਾਵਾਂਗੇ ਤੁਹਾਨੂੰ, ਕਿਉਂਕਿ ਦਿਨ 'ਚ ਨਾ ਰਸਤਾ ਬੜਾ ਖਰਾਬ ਸੀ। ਤੇ ਫਿਲਹਾਲ ਅੰਦਰ ਲੈਂਦੇ ਆ ਜਾ ਕੇ ਸਮਾਨ। ਸ਼ੋਪ 'ਚ ਆ ਗਏ ਆਪਾਂ।
ਚਾਹ ਬਣਾਉਣੇ ਵਾਸਤੇ ਬਹੁਤ ਹੈ ਬਈ, ਲੀਟਰ ਹੈ।
ਬਹੁਤ ਹੈ, ਬਹੁਤ ਹੈ। ਅਮੂਲ ਕਾ ਇੱਕ ਪੈਕਟ ਉੱਕਾ ਲੈ ਲਈ ਬ੍ਰੈਡ ਕਾ।
ਬਰਾਊਨ ਲੈਣੇ ਨਾ, ਉਹ ਲੈਣੇ, ਬਰਾਊਨ ਲੈਣੇ ਕਿਹੜੇ?
ਬਰਾਊਨ ਲੈ ਲੈ। ਹਾਂ,
गार्ड साहब आए, कहाँ रहेंगे वो?
ਗੇਟ ਕਰ ਲਈ ਚੱਕ ਵਿੱਚ ਬ੍ਰੈਡਾਂ ਦੀ।
आए नहीं, बस में नहीं आए।
ਆਪਾਂ ਲਿਆ ਜੀ ਅਮੂਲ ਦਾ ਦੁੱਧ, ਨਾਲੇ ਬਰਾਊਨ ਬ੍ਰੈਡ।
ਪੰਦਰਾਂ ਛੇ। ਇੱਕ ਬ੍ਰੈਡ ਹੈ ਜੀ, ਇੱਕ ਦੁੱਧ।
ਤੇ ਇਹਦੀ ਡੇਟ
ਕਿਤਨੇ ਹੋ ਗਏ ਜੀ?
ਇਹ ਇੱਥੋਂ ਈਜ਼ੀਲੀ ਮਿਲ ਜਾਂਦਾ ਹੈ ਜੀ। ਕਿੰਨੇ ਕਾ ਬਈ?
सुबह तक का टाइम दिया एक आठ बजे तक का। कहाँ रहेंगे?
ਇੱਕ ਸੌ
ਇੱਕ ਸੌ ਵੀਹ, ਇੱਕ ਸੌ ਵੀਹ।
गार्ड है ऊपर।
ਕੈਸ਼ੀਅਰ ਸਾਹਿਬ ਦੇ ਰਹੇ ਪੈਸੇ। ਇੱਕ ਸੌ ਵੀਹ ਦਾ ਹੈ ਜੀ ਆਪਣਾ ਦੁੱਧ ਇੱਕ ਲੀਟਰ, ਨਾਲ ਇੱਕ packet brown bread, brown bread.
ਆਓ ਜੀ।
ਯਾਰ ਫਰਿੱਜ ਚ ਆਉਣ ਦੀ ਤਾਂ ਕੀ ਲੋੜ ਪੈਣੀ।
ਨਾ ਨਾ, ਐਂ ਠੀਕ ਰਹੂਗੀ।
ਛੋਟੀ ਜਿਹੀ ਮਾਰਕੀਟ ਜੀ ਚਿਟਕੁਲ ਦੀ, ਤੇ ਤੁਹਾਨੂੰ ਹੁਣ ਦਿਖਾ ਕੇ ਲਿਆਵਾਂਗੇ ਜਿਹੜਾ ਇੱਥੇ ਲਾਸਟ ਢਾਬਾ ਚਿਟਕੁਲ ਦਾ ਵੱਸਦਾ ਹੈ ਜੀ, ਕਾਫੀ ਮਸ਼ਹੂਰ ਆ। ਬਾਕੀ ਆਪਾਂ ਲੇਟ ਹੋ ਗਏ, ਸਵੇਰ ਦਾ ਸ਼ਾਇਦ ਨਾ ਖੁੱਲੇ ਹੋ ਨਾ। ਹੁਣ ਦਿਖਾ ਕੇ ਲਿਆਂਦੇ ਆ ਸਾਨੂੰ। ਉਹ ਆਂਦਾ ਜਦੋਂ ਆਪਾਂ ਨਾ ਥੱਲਿਓਂ ਚਲਾਂਗੇ ਉੱਪਰ ਨੂੰ ਚਿਟਕੁਲ ਵੱਲ ਨੂੰ, ਤਾਂ ਆਊਗਾ ਜੀ ਉਹ ਰਸਤੇ 'ਚ ਹੀ, ਮਤਲਬ ਪੁਆਇੰਟ ਤੇ ਆਊਗਾ, ਪੁਆਇੰਟ ਤੇ ਆਊਗਾ। ਫਸਟ 'ਚ ਪਹਿਲਾਂ ਉਹੀ ਢਾਬਾ ਆਉਣਾ ਤੇ ਉਹ ਤੋਂ ਬਾਅਦ ਹੀ ਲਾ ਲਓ ਤੁਸੀਂ ਵੀ ਚਿਟਕੁਲ 'ਚ ਐਂਟਰੀ ਕਰਦੇ ਹੋ। ਬਾਕੀ ਤੇ ਖਾਣ ਪੀਣ ਦਾ ਤਾਂ ਮੈਨੂੰ ਕੋਈ ਕਮੀ ਨਹੀਂ ਲੱਗਦੀ ਹੈ ਨਾ, ਤੇ ਹੋਮ ਸਟੇ ਦੀ ਵੀ ਤੇ ਰਹਿਣ ਦੀ ਵੀ ਕੋਈ ਕਮੀ ਨਹੀਂ। ਜੇ ਤੁਸੀਂ ਟਾਈਮ ਨਾਲ ਆ ਕੇ, ਮੰਨ ਲਾ ਲਓ ਦੁਪਹਿਰ ਦੇ ਟਾਈਮ ਜਾਂ ਟਾਈਮ ਨਾਲ ਆਉਂਦੇ ਹੋ, ਤਾਂ ਤੁਹਾਨੂੰ ਹੋਮ ਸਟੇ ਜਾਂ ਕੁਝ ਮਿਲ ਸਕਦਾ ਹੈ। ਤੇ ਹੋਟਲ ਵਗੈਰਾ ਸਾਹਮਣੇ ਹੈ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਤੁਹਾਨੂੰ ਬਾਕੀ ਸਵੇਰੇ ਦਿਖਾਵਾਂਗੇ ਲਾਸਟ ਢਾਬਾ ਚਿਟਕੁਲ ਦਾ। ਤੇ ਫਿਲਹਾਲ ਤਾਂ ਠੰਡ ਬਹੁਤ ਹੈ ਜੀ, ਕੱਪੜਿਆਂ 'ਚ ਵੀ ਠੰਡ ਨਹੀਂ ਰੁਕ ਰਹੀ। ਇਹ ਵੀ ਖਾਣ ਪੀਣ ਵਾਲੇ ਬਾਈ।
ਬਾਕੀ ਨਾ ਇੱਕ ਚੀਜ਼ 'ਚ ਫਰਕ ਲੱਗਿਆ, ਜਦ ਆਪਾਂ ਇੱਥੇ ਦੋ ਸਾਲ ਪਹਿਲਾਂ ਆਏ ਸੀ ਨਾ, ਤਾਂ ਲਾ ਲਓ ਵੀ ਇੰਨੀ ਕੁ ਟ੍ਰੈਫਿਕ ਜਾਂ ਘੁੰਮਣ ਵਾਲੀ ਗੱਡੀਆਂ ਆਪਣੇ H R number, Delhi number, Punjab number ਜ਼ਿਆਦਾ ਨਹੀਂ ਸੀ, ਪਰ ਹੁਣ ਇਸ ਵਾਰੀ ਗੱਡੀਆਂ ਬਹੁਤ ਜ਼ਿਆਦਾ ਜੀ। ਤੇ ਆਪਣੇ ਬੰਦਿਆਂ ਨੇ ਲੈ ਲਿਆ ਸਮਾਨ। ਚੱਲਦੇ ਆ ਮੇਰੇ ਰੂਮ 'ਚ।
ਉਹ ਉੱਥੇ ਪੁੱਛ ਕੇ ਆਵਾਂਗੇ।
ਕਿਆ ਪੁੱਛਣਾ, ਕੀ ਪੁੱਛਣਾ?
ਕਾਫੀ ਆ ਉਹ।
ਚੱਲ, ਇਹ ਵੀ ਸਵੇਰ ਦੀ ਤਿਆਰੀ ਜੀ ਕੌਫੀ ਦੀ, ਕਿਉਂਕਿ ਰਸਤੇ 'ਚ ਆਪਾਂ ਰੁਕੇ ਕਿਤੇ ਨਾ ਕਿਤੇ ਕੌਫੀ ਦਾ ਪੀਣੀ ਪੈਣੀ।
ਠੰਡ ਬਹੁਤ ਹੈ। ਬਾਕੀ ਕੱਛਿਆਂ ਵਾਲਾ ਰਿਵਾਜ, ਕੱਛਿਆਂ ਨਾਲ ਜੈਕਟਾਂ ਦਾ ਰਿਵਾਜ ਅਸੀਂ ਤੋਰਤਾ ਜੀ।
ਇਹ ਤਾਂ ਕੈਰੀ ਔਨ ਹੈ ਬ్రో।
ਇਹ ਸਾਰਿਆਂ ਨੇ ਪਾਏ ਹੋਏ ਨੇ ਬਾਈ। ਉੱਪਰੋਂ ਠੰਡ ਲੱਗਦੀ ਹੈ, ਥੱਲਿਓਂ ਗਰਮੀ, ਸਮਝ ਨਹੀਂ ਆਉਂਦੀ ਕੀ ਹੋਇਆ ਬੰਦਿਆਂ ਨੂੰ। ਬਾਕੀ ਕੌਫੀ ਲੈਣ ਦਾ ਮੇਨ ਕਾਰਨ, ਸਵੇਰੇ ਰਸਤੇ 'ਚ ਰੁਕ ਕੇ ਨਾ ਦੁੱਧ ਆਪਾਂ ਲੈ ਲਿਆ, ਨਾਲ ਲੈ ਲਈ ਬ੍ਰੈਡ ਤੇ ਸੈਂਡਵਿਚ ਤੇ ਨਾਲ ਕੌਫੀ ਬਣਾ ਕੇ ਸਵੇਰੇ, ਕਿਉਂਕਿ ਆਪਾਂ ਟਾਈਮ ਨਾਲ ਨਿਕਲਣਾ ਇੱਥੇ ਇੱਥੋਂ ਚਿਟਕਲ ਤੋਂ ਕਾਜੇ ਵੱਲ ਨੂੰ। ਤਾਂ ਰਸਤੇ 'ਚ ਫਿਰ ਨਾ ਕਿਤੇ ਜ਼ਿਆਦਾ ਸਟੇ ਕਰਿਆ ਨਾ, ਖਾਣ ਪੀਣ ਦਾ ਨਹੀਂ ਮਿਲੂਗਾ, ਕਿਉਂਕਿ ਅੱਗੇ ਕਾਜਾ ਵੱਲ ਨੂੰ ਜਾਂਦੇ ਹੋਏ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਕਾਫੀ ਘੱਟ ਜਾਂਦਾ ਜੀ, ਪ੍ਰੋਬਲਮ ਤਾਂ ਆਉਂਦੀ ਹੈ। ਤੇ ਬਾਕੀ ਦੇਖਦੇ ਹਾਂ ਸਵੇਰੇ ਕਿਤੇ ਵੀ ਸਮਾਂ ਲੱਗਿਆ ਆਪਾਂ ਉੱਥੇ ਹੀ ਸੈਂਡਵਿਚ ਬਣਾਵਾਂਗੇ ਤੇ ਨਾਲ ਬਣਾਵਾਂਗੇ ਜੀ ਕੌਫੀ ਜਾਂ ਚਾਹ, ਜੋ ਵੀ ਆਪਾਂ ਨੂੰ ਪਸੰਦ ਹੋਇਆ ਟਾਈਮ ਨਾਲ। ਕੌਫੀ ਦੇ ਪਾਊਚ ਆਪਾਂ ਲੈ ਲਏ ਨੇ ਤੇ ਚਾਹ ਦਾ ਸਮਾਨ ਆਪਾਂ ਘਰ ਤੋਂ ਪਹਿਲਾਂ ਹੀ ਲੈ ਕੇ ਆਏ ਸੀ, ਹਨਾ। ਤੇ ਆ ਗਿਆ ਆਪਣਾ ਬੰਦਾ ਸਮਾਨ ਲੈ ਕੇ। ਚਲੋ ਬਈ ਪ੍ਰਿੰਸ ਸ਼ਰਮਾ ਜੀ, ਚੱਲੀਏ ਰੂਮ 'ਚ।
ਹਾਂਜੀ ਹਾਂਜੀ।
ਹੁਣ ਕੀ ਕਰਨਾ ਰੂਮ 'ਚ ਜਾ ਕੇ, ਕੀ ਖੇਲਣਾ?
ਸੀਕੁਐਂਸ ਖੇਲਾਂਗੇ ਜੀ ਹੁਣ ਜੂਆ ਜੁਆਰੀ।
ਹਾਂ, ਬਾਕੀ
ਬਾਪਰਾਂ।
ਰਿੱਛਾਂ ਵਰਗੇ ਤਾਂ ਬਾਈ ਕੁੱਤੇ ਨੇ ਇੱਥੇ ਚਿਟਕੁਲ ਦੇ, ਕਿ ਭਰਾ ਵੱਢ ਵੀ ਲੈ ਲੈਣ ਵੈਸੇ ਤਾਂ। ਬਾਕੀ ਨਾ ਨਾਲਿਆਂ ਚੋਂ ਜੀ ਬਰਫ਼ ਵਾਲਾ ਪਾਣੀ ਤਾਂ ਆਈ ਜਾਂਦਾ ਹੈ, ਕਿਉਂਕਿ ਉੱਪਰ ਬਰਫ਼ ਕਾਫੀ ਡਿੱਗੀ ਹੋਈ ਹੈ। ਤੇ ਫਿਲਹਾਲ ਚੱਲਦੇ ਹਾਂ ਜੀ ਆਪਣੇ ਰੂਮ ਵੱਲ ਨੂੰ ਤੇ ਬਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਹੁਣ ਮਿਲਾਂਗੇ ਸਵੇਰੇ ਤੇ ਪਾਵਾਂਗੇ ਜੀ ਚਾਲੇ ਕਾਜਾ ਵੱਲ ਨੂੰ। ਮਿਲਦੇ ਹਾਂ ਜੀ ਹੁਣ ਸਵੇਰੇ।